ਕਾਗਨਿਟਿਵ ਬਿਹੇਵੀਅਰ ਥੈਰਪੀ। ਜਿਵੇਂ-ਜਿਵੇਂ ਮੈਂ ਨਸ਼ਿਆਂ ਤੋਂ ਛੁਟਕਾਰਾ ਪਾਉਣ ਦੇ ਚੁਣੌਤੀਪੂਰਨ ਮਾਰਗ 'ਤੇ ਜਾਣ ਦਾ ਫੈਸਲਾ ਕੀਤਾ, ਮੈਨੂੰ ਇੱਕ ਸ਼ਕਤੀਸ਼ਾਲੀ ਮਾਨਸਿਕ ਤਕਨੀਕ ਮਿਲੀ ਜਿਸ ਨੇ ਰਸਤੇ ਵਿੱਚ ਮੁਸ਼ਕਲਾਂ ਅਤੇ ਪਰਤਿਆਵਿਆਂ ਨਾਲ ਨਿਪਟਣ ਵਿੱਚ ਮੇਰੀ ਕਾਫ਼ੀ ਮਦਦ ਕੀਤੀ: ਬੌਧਾਤਮਕ ਵਿਵਹਾਰਕ ਥੈਰੇਪੀ ਜਾਂ ਅੰਗਰੇਜ਼ੀ ਵਿੱਚ ਕਾਗਨਿਟਿਵ ਬਿਹੇਵੀਅਰ ਥੈਰਪੀ। ਜਦੋਂ ਮੈਂ ਛੱਡਣ ਦਾ ਫੈਸਲਾ ਕੀਤਾ, ਮੈਨੂੰ ਪਤਾ ਸੀ ਕਿ ਇਹ ਮੇਰੀ ਸਰੀਰਕ ਅਤੇ ਮਾਨਸਿਕ ਤੰਦਰੁਸਤੀ ਲਈ ਸਹੀ ਚੋਣ ਸੀ। ਹਾਲਾਂਕਿ, ਮੈਨੂੰ ਜਲਦੀ ਹੀ ਅਹਿਸਾਸ ਹੋਇਆ ਕਿ ਸੰਜਮ ਦੀ ਯਾਤਰਾ ਚੁਣੌਤੀਆਂ ਨਾਲ ਭਰੀ ਹੋਈ ਸੀ। ਲਾਲਸਾ, ਟ੍ਰਿਗਰਜ਼ ਅਤੇ ਆਪਣੇ ਆਪ 'ਤੇ ਸ਼ੱਕ ਦੇ ਪਲ ਅਕਸਰ ਬਹੁਤ ਜ਼ਿਆਦਾ ਮਹਿਸੂਸ ਹੁੰਦੇ ਨੇ। ਮੈਂ ਜਾਣਦਾ ਸੀ ਕਿ ਮੈਨੂੰ ਆਪਣੀ ਨਵੀਂ ਮਿਲੀ ਸੰਜਮ ਨੂੰ ਕਾਇਮ ਰੱਖਣ ਲਈ ਇੱਕ ਟਿਕਾਊ ਪਹੁੰਚ ਦੀ ਲੋੜ ਹੈ। ਪ੍ਰਭਾਵੀ ਰੋਕਥਾਮ ਰਣਨੀਤੀਆਂ ਲਈ ਮੇਰੀ ਔਨਲਾਈਨ ਖੋਜ ਦੌਰਾਨ ਮੈਨੂੰ ਇਹ ਤਕਨੀਕਾਂ ਮਿਲੀਆਂ। ਇਹ ਤਕਨੀਕਾਂ ਮਾਨਸਿਕਤਾ ਦੇ ਧਿਆਨ ਅਭਿਆਸਾਂ ਅਤੇ ਬੌਧਾਤਮਕ ਵਿਵਹਾਰ ਸੰਬੰਧੀ ਹੁਨਰਾਂ ਦਾ ਇੱਕ ਵਿਲੱਖਣ ਮਿਸ਼ਰਣ ਪੇਸ਼ ਕਰਦੀਆਂ ਨੇ ਅਤੇ ਵਿਸ਼ੇਸ਼ ਤੌਰ 'ਤੇ ਪੁਨਰਵਾਸ ਵਿੱਚ ਲੱਗੇ ਵਿਅਕਤੀਆਂ ਦੀ ਸਹਾਇਤਾ ਲਈ ਤਿਆਰ ਕੀਤੀਆਂ ਗਈਆਂ ਨੇ। ਉਤਸੁਕ ਹੋ ਕੇ ਮੈਂ ਇਸ ਨੂੰ ਅਜ਼ਮਾਉਣ ਦਾ ਫੈਸਲਾ ਕੀਤਾ, ਇਸ ਉਮੀਦ ਵਿੱਚ ਕਿ ਇਹ ਮੈਨੂੰ ਦਿਲਾਸਾ ਅਤੇ ਮਾਰਗਦਰਸ਼ਨ ਪ੍ਰਦਾਨ ਕਰੇਗਾ ਜਿਸ ਦੀ ਮੈਨੂੰ ਬਹੁਤ ਸਖ਼ਤ ਲੋੜ ਸੀ। ਬੌਧਾਤਮਕ ਵਿਵਹਾਰਕ ਥੈਰੇਪੀ ਸਾਡੀ ਮਾਨਸਿਕ ਤੰਦਰੁਸਤੀ ਨੂੰ ਬਿਹਤਰ ਬਣਾਉਣ ਲਈ ਇੱਕ ਸ਼ਕਤੀਸ਼ਾਲੀ ਪਹੁੰਚ ਹੈ, ਅਤੇ ਇਸ ਦੇ ਸਭ ਤੋਂ ਜ਼ਰੂਰੀ ਭਾਗਾਂ ਵਿੱਚੋਂ ਇੱਕ ਹੈ ਧਿਆਨ ਸਾਧਨਾ ਕਰਨਾ। ਮਾਈਂਡਫੁਲਨੈੱਸ ਇੱਕ ਅਭਿਆਸ ਹੈ ਜਿਸ ਵਿੱਚ ਸਾਡੇ ਵਿਚਾਰਾਂ, ਭਾਵਨਾਵਾਂ ਅਤੇ ਸਰੀਰਕ ਸੰਵੇਦਨਾਵਾਂ 'ਤੇ ਮੌਜੂਦਾ ਇਸ ਪਲ ਵਿੱਚ ਪੂਰਾ ਧਿਆਨ ਦੇਣਾ ਸ਼ਾਮਲ ਹੈ। ਇਹ ਸਾਡੇ ਅੰਦਰੂਨੀ ਤਜਰਬਿਆਂ ਦੀ ਡੂੰਘੀ ਸਮਝ ਪ੍ਰਾਪਤ ਕਰਨ ਵਿੱਚ ਸਾਡੀ ਮਦਦ ਕਰਦਾ ਹੈ, ਜਿਵੇਂ ਕਿ ਲਾਲਸਾ, ਟ੍ਰਿਗਰ ਅਤੇ ਲੁਕੀਆਂ ਭਾਵਨਾਤਮਕ ਅਵਸਥਾਵਾਂ। ਇਸ ਜਾਗਰੂਕਤਾ ਦੇ ਨਾਲ ਅਸੀਂ ਗਲਤ ਢੰਗ ਨਾਲ ਪ੍ਰਤੀਕਿਰਿਆ ਦੇਣ ਦੀ ਬਜਾਏ ਰੁਕ ਸਕਦੇ ਹਾਂ ਅਤੇ ਵਧੇਰੇ ਵਿਚਾਰਵਾਨ ਹੋ ਜਾਂਦੇ ਹਾਂ। ਸਾਡੇ ਰੋਜ਼ਾਨਾ ਜੀਵਨ ਵਿੱਚ ਅਸੀਂ ਸਾਰੇ ਬਹੁਤ ਨਕਾਰਾਤਮਕ ਭਾਵਨਾਵਾਂ ਜਿਵੇਂ ਕਿ ਡਰ, ਤਣਾਅ, ਚਿੰਤਾ ਦਾ ਅਨੁਭਵ ਕਰਦੇ ਹਾਂ। ਇਹ ਭਾਵਨਾਵਾਂ ਮਨੁੱਖੀ ਹੋਣ ਦਾ ਇੱਕ ਕੁਦਰਤੀ ਹਿੱਸਾ ਨੇ ਅਤੇ ਕਈ ਪਰਿਸਥਿਤੀਆਂ ਤੋਂ ਪੈਦਾ ਹੋ ਸਕਦੀਆਂ ਨੇ। ਹਾਲਾਂਕਿ, ਇਹ ਜਾਣਨਾ ਮਹੱਤਵਪੂਰਨ ਹੈ ਕਿ ਅਸੀਂ ਇਹਨਾਂ ਨਕਾਰਾਤਮਕ ਭਾਵਨਾਵਾਂ ਨੂੰ ਸੰਭਾਲਣਾ ਅਤੇ ਘਟਾਉਣਾ ਵੀ ਸਿੱਖ ਸਕਦੇ ਹਾਂ। ਸੀ ਬੀ ਟੀ ਇੱਕ ਵਿਆਪਕ ਤੌਰ 'ਤੇ ਮਾਨਤਾ ਪ੍ਰਾਪਤ ਤਕਨੀਕ ਹੈ ਜੋ ਨਸ਼ਾਖੋਰੀ ਸਮੇਤ ਬਹੁਤ ਸਾਰੀਆਂ ਮਾਨਸਿਕ ਸਥਿਤੀਆਂ ਲਈ ਪ੍ਰਭਾਵਸ਼ਾਲੀ ਸਾਬਤ ਹੋਈ ਹੈ। ਸਾਵਧਾਨੀ ਅਤੇ ਸੀ ਬੀ ਟੀ ਦਾ ਅਭਿਆਸ ਤੇ ਪਾਲਣਾ ਕਰਨ ਲਈ ਕੁਝ ਮੁੱਖ ਕਦਮ ਨੇ। ਸਭ ਤੋਂ ਪਹਿਲਾਂ, ਇਸ ਵਿੱਚ ਸਾਡੀ ਭਾਵਨਾਤਮਕ ਬੁੱਧੀ ਨੂੰ ਅਪਗ੍ਰੇਡ ਕਰਨਾ ਸ਼ਾਮਲ ਹੁੰਦਾ ਹੈ, ਜਿਸ ਦਾ ਅਰਥ ਹੈ ਧਿਆਨ ਦੇਣਾ ਅਤੇ ਸਾਡੀਆਂ ਭਾਵਨਾਵਾਂ ਬਾਰੇ ਵਧੇਰੇ ਜਾਣੂ ਹੋਣਾ ਅਤੇ ਇਹ ਸਾਡੇ ਉੱਤੇ ਕਿਵੇਂ ਪ੍ਰਭਾਵ ਪਾਉਂਦੀਆਂ ਨੇ। ਮੈਡੀਟੇਸ਼ਨ ਮਤਲਬ ਧਿਆਨ ਸਾਧਨਾ ਕਰਨਾ ਇੱਕ ਸਹਾਇਕ ਅਭਿਆਸ ਹੈ ਜੋ ਇਸ ਪ੍ਰਕਿਰਿਆ ਦਾ ਸਮਰਥਨ ਕਰਦਾ ਹੈ। ਧਿਆਨ ਕਰਨ ਨਾਲ ਅਸੀਂ ਆਪਣੇ ਵਿਚਾਰਾਂ ਅਤੇ ਭਾਵਨਾਵਾਂ ਨੂੰ ਬਿਹਤਰ ਢੰਗ ਨਾਲ ਸਮਝ ਸਕਦੇ ਹਾਂ।
ਪਿਆਰੇ ਪਾਠਕੋ, ਤੁਸੀਂ YouTube ਤੇ ਆਪਣੀ ਪਸੰਦ ਦਾ ਧਿਆਨ ਕਰਨਾ ਸਿੱਖ ਸਕਦੇ ਹੋ ਅਤੇ ਤੁਸੀਂ ਸ਼੍ਰੀ ਐਸ ਐਨ ਗੋਇੰਕਾ ਜੀ ਦੁਆਰਾ ਸਿਖਾਈ ਗਈ ਮੇਰੀ ਮਨਪਸੰਦ ਅਨਾਪਾਨ ਧਿਆਨ ਵਿਧੀ ਨੂੰ ਵੀ ਅਜ਼ਮਾ ਸਕਦੇ ਹੋ। ਇਸ ਯਾਤਰਾ ਵਿੱਚ ਕੁਦਰਤ ਨਾਲ ਜੁੜਨਾ ਵੀ ਲਾਭਦਾਇਕ ਹੈ। ਕੁਦਰਤ ਦਾ ਸਾਡੀ ਤੰਦਰੁਸਤੀ ਤੇ ਡੂੰਘਾ ਪ੍ਰਭਾਵ ਪੈਂਦਾ ਹੈ ਅਤੇ ਇਸ ਦੀ ਸੰਯੁਕਤ ਬੁੱਧੀ ਤੋਂ ਜਾਣੂ ਹੋਣ ਨਾਲ ਸਾਨੂੰ ਸ਼ਾਂਤੀ ਅਤੇ ਸਦਭਾਵਨਾ ਦੀ ਭਾਵਨਾ ਮਿਲ ਸਕਦੀ ਹੈ। ਜਦੋਂ ਅਸੀਂ ਆਪਣੇ ਆਲੇ-ਦੁਆਲੇ ਹਰ ਚੀਜ਼ ਲਈ ਸਕਾਰਾਤਮਕ ਯੋਗਦਾਨ ਪਾਉਂਦੇ ਹਾਂ, ਤਾਂ ਅਸੀਂ ਅਕਸਰ ਦੇਖਦੇ ਹਾਂ ਕਿ ਕੁਦਰਤ ਸਾਨੂੰ ਤਰੀਕਿਆਂ ਨਾਲ ਵਾਪਸ ਦਿੰਦੀ ਹੈ। ਜਦੋਂ ਕੋਈ ਕੁਦਰਤ ਨਾਲ ਬੁੱਧੀ ਦੇ ਇਸ ਮਿਲਾਪ ਨੂੰ ਪ੍ਰਾਪਤ ਕਰਦਾ ਹੈ, ਤਾਂ ਇਸ ਨੂੰ ਉੱਚ ਸ਼ਕਤੀ ਨਾਲ ਮਿਲਾਉਣਾ ਕਿਹਾ ਜਾਂਦਾ ਹੈ। ਸੀ ਬੀ ਟੀ ਵਿੱਚ ਦੋ ਜ਼ਰੂਰੀ ਕਾਨੂੰਨ ਨੇ, ਆਕਰਸ਼ਣ ਦਾ ਕਾਨੂੰਨ ਅਤੇ ਹੈਪੀ ਟੂ ਹੈਲਪ ਦਾ ਕਾਨੂੰਨ। ਆਕਰਸ਼ਣ ਦਾ ਨਿਯਮ ਦੱਸਦਾ ਹੈ ਕਿ ਅਸੀਂ ਜਿਸ ਵੀ ਚੀਜ਼ ਤੇ ਧਿਆਨ ਕੇਂਦਰਿਤ ਕਰਦੇ ਹਾਂ, ਉਹੀ ਸਾਡੇ ਜੀਵਨ ਵਿੱਚ ਹਮੇਸ਼ਾ ਜ਼ਰੂਰ ਪ੍ਰਗਟ ਹੁੰਦਾ ਹੈ। ਇਸ ਲਈ ਜੇਕਰ ਅਸੀਂ ਸਕਾਰਾਤਮਕ ਵਿਚਾਰਾਂ ਤੇ ਧਿਆਨ ਕੇਂਦਰਿਤ ਕਰਦੇ ਹਾਂ ਅਤੇ ਆਪਣੇ ਆਪ ਨੂੰ ਆਪਣੇ ਆਪ ਦੇ ਸਭ ਤੋਂ ਵਧੀਆ ਅਵਤਾਰ ਵਜੋਂ ਦੇਖਦੇ ਹਾਂ, ਤਾਂ ਅਸੀਂ ਆਪਣੀ ਅਸਲੀਅਤ ਵਿੱਚ ਸਕਾਰਾਤਮਕ ਤਬਦੀਲੀ ਲਿਆ ਸਕਦੇ ਹਾਂ। ਦੂਜੇ ਪਾਸੇ, ਹੈਪੀ ਟੂ ਹੈਲਪ ਦਾ ਕਾਨੂੰਨ ਦੂਜਿਆਂ ਅਤੇ ਸਾਡੇ ਆਲੇ-ਦੁਆਲੇ ਦੀ ਦੁਨੀਆ ਲਈ ਯੋਗਦਾਨ ਪਾਉਣ ਦੀ ਮਹੱਤਤਾ ਤੇ ਜ਼ੋਰ ਦਿੰਦਾ ਹੈ। ਆਪਣੀ ਸਭ ਤੋਂ ਉੱਤਮ ਸੇਵਾ ਦੇ ਕੇ ਅਸੀਂ ਇੱਕ ਸਕਾਰਾਤਮਕ ਚੱਕਰ ਬਣਾਉਂਦੇ ਹਾਂ ਜੋ ਸਾਨੂੰ ਅਤੇ ਸਾਡੇ ਆਲੇ-ਦੁਆਲੇ ਦੇ ਲੋਕਾਂ ਨੂੰ ਲਾਭ ਪਹੁੰਚਾਉਂਦਾ ਹੈ। ਸਾਡੇ ਮਨ ਅਤੇ ਸਰੀਰ ਗੁੰਝਲਦਾਰ ਤੌਰ ਤੇ ਜੁੜੇ ਹੋਏ ਨੇ ਅਤੇ ਸਾਡੇ ਵਿਚਾਰ ਡੋਪਾਮੀਨ, ਆਕਸੀਟੋਸਿਨ, ਸੇਰੋਟੋਨਿਨ ਅਤੇ ਐਂਡੋਰਫਿਨ ਵਰਗੇ ਨਿਊਰੋਟ੍ਰਾਂਸਮਿਟਰਾਂ ਦੀ ਰਿਹਾਈ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰ ਸਕਦੇ ਨੇ। ਇਹ ਰਸਾਇਣ ਸਾਡੀਆਂ ਭਾਵਨਾਵਾਂ ਅਤੇ ਮੂਡ ਨੂੰ ਨਿਯੰਤਰਿਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਜਦੋਂ ਅਸੀਂ ਸਕਾਰਾਤਮਕ ਸੋਚ ਦੇ ਪੈਟਰਨ ਵਿਕਸਿਤ ਕਰਦੇ ਹਾਂ ਅਤੇ ਆਪਣੇ ਬਾਰੇ ਚੰਗਾ ਮਹਿਸੂਸ ਕਰਦੇ ਹਾਂ, ਤਾਂ ਸਾਡੇ ਨਿਊਰੋਟ੍ਰਾਂਸਮਿਟਰ ਬਿਹਤਰ ਸੰਤੁਲਿਤ ਹੁੰਦੇ ਨੇ, ਜਿਸ ਨਾਲ ਬਿਹਤਰ ਤੰਦਰੁਸਤੀ ਹੁੰਦੀ ਹੈ। ਇਸ ਨੂੰ ਨਿਊਰੋਪਲਾਸਟੀਸਿਟੀ ਕਿਹਾ ਜਾਂਦਾ ਹੈ। ਨਿਊਰੋਪਲਾਸਟੀਸਿਟੀ, ਜਿਸ ਨੂੰ ਅਕਸਰ ਦਿਮਾਗ ਦੀ ਬਦਲਣ ਦੀ ਸਮਰੱਥਾ ਕਿਹਾ ਜਾਂਦਾ ਹੈ, ਇਸ ਨੇ ਮਨੁੱਖੀ ਦਿਮਾਗ ਬਾਰੇ ਸਾਡੀ ਸਮਝ ਵਿੱਚ ਕ੍ਰਾਂਤੀ ਲਿਆ ਦਿੱਤੀ ਹੈ। ਬੋਧਾਤਮਕ ਵਿਵਹਾਰਕ ਥੈਰੇਪੀ ਅਤੇ ਨਸ਼ਾਖੋਰੀ ਦੇ ਮਾਮਲੇ ਵਿੱਚ ਨਿਊਰੋਪਲਾਸਟੀਸਿਟੀ ਤਬਦੀਲੀ ਅਤੇ Recovery ਦੀ ਸਹੂਲਤ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਰਵਾਇਤੀ ਤੌਰ 'ਤੇ ਇਹ ਮੰਨਿਆ ਜਾਂਦਾ ਸੀ ਕਿ ਦਿਮਾਗ ਦੀ ਬਣਤਰ ਅਤੇ ਕਾਰਜ ਇੱਕ ਉਮਰ ਤੋਂ ਬਾਅਦ ਸਥਿਰ ਹੋ ਜਾਂਦੇ ਨੇ, ਪਰ ਜ਼ਮੀਨੀ ਖੋਜ ਨੇ ਦਿਖਾਇਆ ਹੈ ਕਿ ਬਾਲਗਤਾ ਵਿੱਚ ਵੀ ਦਿਮਾਗ ਵਿੱਚ ਕਮਾਲ ਦੀ ਪਲਾਸਟਿਕਤਾ ਹੁੰਦੀ ਹੈ। ਨਿਊਰੋਪਲਾਸਟੀਸਿਟੀ ਨਵੇਂ ਨਿਊਰਲ ਕਨੈਕਸ਼ਨ ਬਣਾ ਕੇ ਜਾਂ ਮੌਜੂਦਾ ਕਨੈਕਸ਼ਨਾਂ ਨੂੰ ਬਦਲ ਕੇ ਆਪਣੇ ਆਪ ਨੂੰ ਪੁਨਰਗਠਿਤ ਕਰਨ ਦੀ ਦਿਮਾਗ ਦੀ ਯੋਗਤਾ ਨੂੰ ਦਰਸਾਉਂਦੀ ਹੈ। ਇਹ ਯੋਗਤਾ ਦਿਮਾਗ ਨੂੰ ਅਨੁਭਵਾਂ ਅਤੇ ਵਾਤਾਵਰਣ ਦੇ ਪ੍ਰਭਾਵਾਂ ਤੋਂ ਸਿੱਖਣ, ਮੁੜ ਪ੍ਰਾਪਤ ਕਰਨ ਅਤੇ ਬਦਲਣ ਦੀ ਆਗਿਆ ਦਿੰਦੀ ਹੈ।
ਨਸ਼ਾ ਇੱਕ ਗੁੰਝਲਦਾਰ ਸਥਿਤੀ ਹੈ ਜੋ ਦਿਮਾਗ ਦੇ ਤੰਤੂ ਮਾਰਗਾਂ ਨੂੰ ਗਲਤ ਢੰਗ ਨਾਲ ਵਿਗਾੜਦੀ ਹੈ, ਨੁਕਸਾਨਦੇਹ ਵਿਵਹਾਰਾਂ ਨੂੰ ਮਜ਼ਬੂਤ ਕਰਦੀ ਹੈ ਅਤੇ ਪਦਾਰਥਾਂ ਦੀ ਨਿਰਭਰਤਾ ਤੋਂ ਮੁਕਤ ਹੋਣਾ ਮੁਸ਼ਕਲ ਬਣਾਉਂਦੀ ਹੈ। ਹਾਲਾਂਕਿ, ਨਿਊਰੋਪਲਾਸਟੀਸਿਟੀ ਦੀ ਖੋਜ Recovery ਦੀ ਮੰਗ ਕਰਨ ਵਾਲੇ ਵਿਅਕਤੀਆਂ ਲਈ ਉਮੀਦ ਦੀ ਪੇਸ਼ਕਸ਼ ਕਰਦੀ ਹੈ। ਇਹ ਦਰਸਾਉਂਦਾ ਹੈ ਕਿ ਦਿਮਾਗ ਦੇ ਨਿਊਰਲ ਕਨੈਕਸ਼ਨ ਸਥਿਰ ਨਹੀਂ ਹਨ ਅਤੇ ਇਹ ਕਿ ਜਾਣ-ਬੁੱਝ ਕੇ ਕੀਤੀਆਂ ਕੋਸ਼ਿਸ਼ਾਂ ਨਾਲ ਨਵੇਂ, ਸਿਹਤਮੰਦ ਪੈਟਰਨ ਸਥਾਪਿਤ ਕੀਤੇ ਜਾ ਸਕਦੇ ਨੇ। ਬੋਧਾਤਮਕ ਵਿਵਹਾਰ ਸੰਬੰਧੀ ਥੈਰੇਪੀ ਇੱਕ ਵਿਆਪਕ ਤੌਰ 'ਤੇ ਮਾਨਤਾ ਪ੍ਰਾਪਤ ਇਲਾਜ ਸੰਬੰਧੀ ਪਹੁੰਚ ਹੈ ਜੋ ਨਿਊਰੋਪਲਾਸਟੀਸਿਟੀ ਦੇ ਸਿਧਾਂਤਾਂ ਨਾਲ ਪੂਰੀ ਤਰ੍ਹਾਂ ਮੇਲ ਖਾਂਦੀ ਹੈ। ਸੀ ਬੀ ਟੀ ਨਕਾਰਾਤਮਕ ਸੋਚ ਦੇ ਪੈਟਰਨਾਂ ਅਤੇ ਵਿਵਹਾਰਾਂ ਨੂੰ ਬਦਲਣ 'ਤੇ ਧਿਆਨ ਕੇਂਦਰਿਤ ਕਰਦੀ ਹੈ, ਤੁਹਾਡੇ ਟ੍ਰਿਗਰਾਂ ਲਈ ਤੁਹਾਡੇ ਸਵੈ-ਵਿਨਾਸ਼ਕਾਰੀ ਜਵਾਬਾਂ ਨੂੰ ਪਛਾਣਨਾ ਅਤੇ ਚੁਣੌਤੀ ਦੇਣਾ ਸਿਖਾਉਂਦੀ ਹੈ। ਸੀ ਬੀ ਟੀ ਦੇ ਮਾਧਿਅਮ ਨਾਲ ਅਸੀਂ ਆਪਣੇ ਵਿਚਾਰਾਂ ਨੂੰ ਸੁਧਾਰਨਾ ਅਤੇ ਉਹਨਾਂ ਨਾਲ ਮੁਕਾਬਲਾ ਕਰਨ ਦੀਆਂ ਰਣਨੀਤੀਆਂ ਵਿਕਸਤ ਕਰਨਾ ਸਿੱਖ ਸਕਦੇ ਹਾਂ। ਇਹ ਪ੍ਰਕਿਰਿਆ ਸਰਗਰਮੀ ਨਾਲ ਨਿਊਰਲ ਮਾਰਗਾਂ ਨੂੰ ਮੁੜ ਆਕਾਰ ਦਿੰਦੀ ਹੈ, ਨਵੇਂ ਕਨੈਕਸ਼ਨ ਬਣਾਉਂਦੀ ਹੈ ਜੋ ਸਕਾਰਾਤਮਕ ਸੋਚ ਅਤੇ ਭਾਵਨਾਤਮਕ ਨਿਯਮ ਨੂੰ ਉਤਸ਼ਾਹਿਤ ਕਰਦੇ ਨੇ। ਨਿਰੰਤਰ ਅਭਿਆਸ ਨਾਲ ਅਸੀਂ ਨਸ਼ੇ ਦੀ ਲਤ ਨਾਲ ਜੁੜੇ ਪੁਰਾਣੇ ਤੰਤੂ ਮਾਰਗਾਂ ਨੂੰ ਕਮਜ਼ੋਰ ਕਰ ਸਕਦੇ ਹਾਂ ਅਤੇ ਨਵੇਂ ਤੰਤੂ ਮਾਰਗਾਂ ਨੂੰ ਮਜ਼ਬੂਤ ਕਰ ਸਕਦੇ ਹਾਂ ਜੋ ਨਸ਼ਾ ਮੁਕਤੀ ਵਿੱਚ ਸਹਾਇਤਾ ਕਰਦੇ ਨੇ। ਮਾਨਸਿਕਤਾ ਦੇ ਅਭਿਆਸ, ਜੋ ਕਿ ਅਕਸਰ ਸੀ ਬੀ ਟੀ ਵਿੱਚ ਏਕੀਕ੍ਰਿਤ ਹੁੰਦੇ ਨੇ, ਨਸ਼ਾਖੋਰੀ ਲਈ ਨਿਊਰੋਪਲਾਸਟੀਸਿਟੀ ਦਾ ਲਾਭ ਲੈਣ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਮਾਈਂਡਫੁਲਨੈੱਸ ਵਿੱਚ ਮੌਜੂਦਾ ਪਲ ਬਾਰੇ ਜਾਗਰੂਕਤਾ ਸ਼ਾਮਲ ਹੁੰਦੀ ਹੈ, ਜਿਸ ਵਿੱਚ ਕਿਸੇ ਦੇ ਵਿਚਾਰ, ਭਾਵਨਾਵਾਂ ਅਤੇ ਸਰੀਰਕ ਸੰਵੇਦਨਾਵਾਂ ਸ਼ਾਮਲ ਹੁੰਦੀਆਂ ਨੇ। ਸੁਚੇਤ ਹੋ ਕੇ ਅਸੀਂ ਬਿਨਾਂ ਕਿਸੇ ਰੁਕਾਵਟ ਦੇ ਕੰਮ ਕੀਤੇ ਆਪਣੀਆਂ ਲਾਲਸਾਵਾਂ ਨੂੰ ਵੇਖਣਾ ਸਿੱਖਦੇ ਹਾਂ। ਦਿਮਾਗੀ ਧਿਆਨ ਰਾਹੀਂ ਦਿਮਾਗ ਦੇ ਪ੍ਰੀਫਰੰਟਲ ਕੋਰਟੈਕਸ ਵਿੱਚ ਨਵੇਂ ਨਿਊਰਲ ਕਨੈਕਸ਼ਨ ਬਣਦੇ ਨੇ, ਜੋ ਫੈਸਲੇ ਲੈਣ ਅਤੇ ਸਵੈ-ਨਿਯੰਤਰਣ ਲਈ ਜ਼ਿੰਮੇਵਾਰ ਹੁੰਦੇ ਨੇ। ਜਿਵੇਂ-ਜਿਵੇਂ ਇਹ ਸਬੰਧ ਮਜ਼ਬੂਤ ਹੁੰਦੇ ਨੇ, ਤੁਸੀਂ ਆਪਣੀਆਂ ਭਾਵਨਾਵਾਂ 'ਤੇ ਬਿਹਤਰ ਨਿਯੰਤਰਣ ਪ੍ਰਾਪਤ ਕਰਦੇ ਹੋ ਅਤੇ ਨਸ਼ਾ ਕਰਨ ਵਾਲੇ ਵਿਵਹਾਰਾਂ ਤੋਂ ਸੁਚੇਤ ਹੋ ਕੇ ਚੋਣਾਂ ਕਰਦੇ ਹੋ। ਇਹ ਸਮਝਣਾ ਜ਼ਰੂਰੀ ਹੈ ਕਿ ਨਿਊਰੋਪਲਾਸਟੀਸਿਟੀ ਇੱਕ ਨਿਰੰਤਰ ਪ੍ਰਕਿਰਿਆ ਹੈ ਅਤੇ ਤਬਦੀਲੀ ਵਿੱਚ ਸਮਾਂ ਲੱਗਦਾ ਹੈ। ਨਸ਼ੇ ਨੂੰ ਦੂਰ ਕਰਨ ਅਤੇ ਸਿਹਤਮੰਦ ਵਿਚਾਰਾਂ ਦੇ ਨਮੂਨੇ ਅਪਣਾਉਣ ਲਈ ਧੀਰਜ ਅਤੇ ਲਗਨ ਦੀ ਲੋੜ ਹੁੰਦੀ ਹੈ। ਨਿਯਮਤ ਸੀ ਬੀ ਟੀ ਸੈਸ਼ਨਾਂ ਅਤੇ ਸਾਵਧਾਨੀ ਅਭਿਆਸਾਂ ਵਿੱਚ ਸ਼ਾਮਲ ਹੋਣਾ ਨਿਊਰੋਪਲਾਸਟੀਸਿਟੀ ਦੁਆਰਾ ਲਿਆਂਦੀਆਂ ਸਕਾਰਾਤਮਕ ਤਬਦੀਲੀਆਂ ਨੂੰ ਬਣਾਈ ਰੱਖਣ ਅਤੇ ਮਜ਼ਬੂਤ ਕਰਨ ਦੀ ਕੁੰਜੀ ਹੈ। ਸਾਡੇ ਵਿਚਾਰਾਂ ਦੇ ਪੈਟਰਨਾਂ ਨੂੰ ਮੁੜ ਪ੍ਰੋਗਰਾਮ ਕਰਨਾ ਸੀਮਤ ਵਿਸ਼ਵਾਸਾਂ ਤੋਂ ਮੁਕਤ ਹੋਣ ਦੀ ਕੁੰਜੀ ਹੈ ਜੋ ਸਾਨੂੰ ਰੋਕਦੇ ਨੇ। ਬਹੁਤ ਜ਼ਿਆਦਾ ਸੋਚਣਾ ਇੱਕ ਰੁਕਾਵਟ ਬਣ ਸਕਦਾ ਹੈ, ਇਸ ਲਈ ਸਾਨੂੰ ਆਪਣੇ ਵਿਚਾਰਾਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਸਾਂਭਣਾ ਅਤੇ ਨਿਯੰਤਰਣ ਕਰਨਾ ਸਿੱਖਣਾ ਚਾਹੀਦਾ ਹੈ।
ਆਪਣੇ ਸਰਵੋਤਮ ਜੀਵਨ ਦੀ ਕਲਪਨਾ ਕਰਨ ਅਤੇ ਇੱਕ ਸਕਾਰਾਤਮਕ ਮਾਨਸਿਕਤਾ ਨੂੰ ਅਪਣਾ ਕੇ ਅਸੀਂ ਇਹਨਾਂ ਰੁਕਾਵਟਾਂ ਨੂੰ ਪਾਰ ਕਰ ਸਕਦੇ ਹਾਂ ਅਤੇ ਜੀਵਨ ਵਿੱਚ ਸਫਲਤਾ ਦਾ ਰਾਹ ਪੱਧਰਾ ਕਰ ਸਕਦੇ ਹਾਂ। ਨਸ਼ੇ ਦੇ ਕਾਰਨ ਮੈਂ ਇੱਕ ਵਾਰ ਉਹ ਸਭ ਕੁਝ ਗੁਆ ਬੈਠਾ ਜੋ ਮੇਰੇ ਲਈ ਮਹੱਤਵਪੂਰਨ ਸੀ, ਪਰ ਫਿਰ ਮੈਨੂੰ ਇਹਨਾਂ ਇਲਾਜਾਂ ਰਾਹੀਂ ਉਮੀਦ ਦੀ ਕਿਰਨ ਮਿਲੀ ਜਿਸ ਨੇ ਮੈਨੂੰ ਦੂਜਾ ਮੌਕਾ ਦਿੱਤਾ। ਇਹ ਆਸਾਨ ਨਹੀਂ ਸੀ, ਪਰ ਦ੍ਰਿੜ ਇਰਾਦੇ ਨਾਲ ਮੈਂ ਆਪਣੀ ਜ਼ਿੰਦਗੀ ਨੂੰ ਦੁਬਾਰਾ ਬਣਾਉਣਾ ਸ਼ੁਰੂ ਕੀਤਾ। ਇਹਨਾਂ ਇਲਾਜਾਂ ਨੇ ਮੈਨੂੰ ਆਪਣੇ ਸੰਘਰਸ਼ਾਂ 'ਤੇ ਕਾਬੂ ਪਾਉਣਾ, ਲਾਲਸਾਵਾਂ ਦਾ ਪ੍ਰਬੰਧਨ ਕਰਨਾ ਅਤੇ ਸਿਹਤਮੰਦ ਆਦਤਾਂ ਵਿਕਸਤ ਕਰਨਾ ਸਿਖਾਇਆ। ਅੱਜ ਮੈਂ ਤੁਹਾਡੇ ਨਾਲ ਇਹ ਅਨੁਭਵ ਸਾਂਝਾ ਕਰਨਾ ਚਾਹੁੰਦਾ ਅਤੇ ਤੁਹਾਨੂੰ ਯਾਦ ਦਿਵਾਉਣਾ ਚਾਹੁੰਦਾ ਕਿ ਜ਼ਿੰਦਗੀ ਭਾਵੇਂ ਕਿੰਨੀ ਵੀ ਔਖੀ ਕਿਉਂ ਨਾ ਹੋਵੇ, ਜੇਕਰ ਤੁਹਾਡੇ ਕੋਲ ਬਚੀ ਹੋਈ ਚੀਜ਼ ਨੂੰ ਬਚਾਉਣਾ ਅਤੇ ਇੱਕ ਬਿਹਤਰ ਭਵਿੱਖ ਬਣਾਉਣ ਦਾ ਮੌਕਾ ਹੈ, ਤਾਂ ਉਸ ਮੌਕੇ ਨੂੰ ਫੜੋ ਅਤੇ ਇਸ ਨੂੰ ਸਫਲ ਬਣਾਓ।